ਗੱਲ ਆ, ਜਿੱਧਰ ਮਰਜ਼ੀ ਲਿਆਓ, ਵਿਚਾਲੇ ਹੀ ਆਉਣਾ।
ਹੁਣ ਜੱਗੀ ਕਿਵੇਂ ਕਰਾਉਣਾ?
ਬਾਈ ਲਿਖਾਈ ਉਹ ਕਰਾ ਲੂਗਾ, ਕਹਿੰਦਾ ਸੱਤ ਹਜ਼ਾਰ ਚ ਮੈਂ ਕਰਾ।
ਸੱਤ ਹਜ਼ਾਰ ਚ ਕੀ ਯਾਰ ਸੌ
ਲਿਖਾਈ ਬੱਕਰੀ ਵਾਲਾ ਬਾਈ ਕਰਾਊਗਾ।
ਠੀਕ ਹੈ, ਕੀ ਯਾਰ ਸੌ ਦੋ ਸੌ ਨਾਲ ਉਹਨੂੰ ਕੀ ਹੁੰਦਾ?
ਗੱਲ ਸੌ ਦੀ ਆ ਬਾਈ, ਭਾਵੇਂ ਉੱਧਰ ਲਾ ਲੈ ਤੇ ਭਾਵੇਂ ਉੱਧਰ ਲਾ ਲੈ, ਗੱਲ ਉੱਥੇ ਆਈ ਜਾਂਦੀ।
ਸੌ ਨਾਲ ਤਾਂ ਹੁੰਦਾ ਤਾਂ ਕੁਝ ਵੀ ਨਹੀਂਗਾ।
ਜੇ ਬਾਹਲਾ ਫਰਕ ਹੁੰਦਾ ਹਜ਼ਾਰ ਪੰਜ ਸੌ ਦਾ ਮੈਨੂੰ।
ਉਹ ਨਹੀਂ ਯਾਰ, ਅਸੀਂ ਆਪਦੀ ਲਿਖਾਈ ਦੇਣੀ ਚੱਲ ਹਨਾ, ਤੇ ਪੈਂਹਠ ਸੌ ਰੁਪਈਆ ਦੇਵਾਂਗੇ ਬਸ, ਇਹ ਤੋਂ ਵੱਧ ਨਹੀਂ ਹੁੰਦੇ।
ਚੱਲ ਯਾਰ ਐਂ ਕਰੋ ਤੁਸੀਂ, ਖੜ
ਲੈਣਾ ਲੈ ਲੈ, ਨਾ ਲੈਣਾ ਨਾ।
ਪੈਸੇ ਦੇ ਦੇ ਯਾਰ, ਉਹਦੇ ਕੁਛ ਨਹੀਂ ਹੁੰਦਾ।
ਜਾ ਯਾਰ, ਜਾਂ ਲਿਖਾਈ ਲਿਖਾਈ ਇਹ ਕਰਾਉਣ।
ਆ ਲੈ ਬਾਈ।
ਉਹ
ਨਹੀਂ, ਲਿਖਾਈ ਅਸੀਂ ਆਪਦੀ ਕਰਾਉਣੀ ਹੈ, ਇਹ ਆਪਦੀ ਕਰਾਊ ਨਾ ਕਰਾਊ।
ਉਹ ਨਹੀਂ, ਮੈਂ ਨਹੀਂ, ਇਹਦਾ ਸੌ ਦੋ ਕੁਛ ਨਹੀਂ ਹੁੰਦਾ।
ਖੜ ਜਾ,
ਪੂਰੇ ਸੱਤ। ਉਹ ਨਹੀਂ, ਮੈਂ ਕਿਹਾ ਯਾਰ
ਖੜ ਜਾ, ਜੱਗੂ ਨੂੰ ਕਰਨ ਦੇ ਗੱਲ ਕਰੂਗਾ, ਖੜ ਜਾ, ਸਬਰ ਕਰ।
ਉਹ ਖੜ ਤੇ ਜਾ ਯਾਰ, ਉਹ ਤੂੰ ਵੀ ਮੰਨ ਜਾ, ਤੂੰ ਵੀ ਇੱਥੇ ਵੰਜ ਬਣਿਆ ਖੜਾ। ਲੈ ਫੜ ਲਿਖਾਈ ਤੂੰ ਕਰਾ ਜਾ, ਜਾਂ ਸਾਨੂੰ ਕਰਾਉਣ ਦੇ ਇੱਕ ਪਾਸੇ ਦਾ ਜਾ ਭੱਜ
ਉਹ ਮੇਰੀ ਗੱਲ ਤਾਂ ਸੁਣ, ਕੋਈ ਨਾ।
ਕਰਾ ਲਾ ਹੁਣ ਪੈਣ ਤੋਂ ਦੇਖ ਖਰਾ ਭਰਾ
ਅਸੀਂ ਆ ਪੈਂਹਠ ਸੌ ਦੇਵਾਂਗੇ, ਲਿਖਾਈ ਅਸੀਂ ਆਪਦੀ ਕਰਾਵਾਂਗੇ, ਉਹ ਆਪਦੀ ਕਰਾਵੇ ਬਸ।
ਕੀ ਯਾਰ ਭੈਣਾਂ ਦਾ ਸੌ ਦਾ ਫਰਕ ਹੀ ਹੈ ਯਾਰ।
ਕਰਾ ਲਓ ਲਿਖਾਈ ਹੁਣ ਪਾਲਾ ਖੁੱਚ ਕੇ ਜਾ।
ਉਹ ਨਹੀਂ ਯਾਰ,
ਹੁਣ ਤੂੰ ਵੀ ਬੰਨੀ ਰੱਖ, ਤੂੰ ਵੀ ਪਚਵੰਜਾ ਹੀ ਵੱਟੇਗਾ, ਤੂੰ ਕਿਹੜਾ ਘੱਟ।
ਯਾਰ ਰਹਿਣ ਦੇ, ਫੜਾ ਦੇ ਯਾਰ, ਲੋੜ ਕੀ ਸੌਦਾ ਜੇ ਕਹਿਣੇ ਇਹ ਟੱਕਰਾਂ ਮਾਰੀ ਜਾਂਦੇ।
ਵੇਖ ਲਾ ਉਹਨੂੰ, ਪੈਂਹਠ ਸੌ ਦਾ।
ਪਚਵੰਜਾ ਦਾ ਤਿੰਨ ਪਚਵੰਜਾ ਦਾ ਨਹੀਂ ਦਿੰਦੇ, ਭਾਵੇਂ ਤਿੰਨ ਮੰਡੀਆਂ ਲਿਆਉਣਾ।
ਹਾਂ, ਪੈਂਹਠ ਦਾ ਦੇ ਦਿਓ ਪਰੇ ਲਿਖਾਈ।
ਉਹ ਤਾਂ ਮੰਨਦੇ ਆ ਤੇਰੀ ਗੱਲ।
ਤੇ ਪਾਲਾ ਹੁਣ ਬੱਕਰਾ ਲੱਗਿਆ ਲੱਗਾ, ਕਿਉਂ ਮੋੜਦੇ ਸੌਦਾ ਯਾਰ, ਬੋਹਣੀ ਦਾ ਟਾਈਮ।
ਕੀ ਯਾਰ ਇੱਕ ਸੌ ਪਿੱਛੇ ਕਾਹਦੇ ਵਾਸਤੇ ਬਾਈ ਯਾਰ?
ਮੈਂ ਕਿਹਾ ਚੱਲ ਕਹਿ ਤਾ, ਉਹਨੇ ਵੀ ਕਹਿ ਤਾ, ਮੈਂ ਕਿਹਾ ਚੱਲ ਕੋਈ ਨਹੀਂ ਯਾਰ।
ਆ ਕੋਈ ਜ਼ਿਆਦਾ ਰਕਮ ਹੋਵੇ ਨਾ ਫੇਰ। ਚੱਲ।
ਉਹ ਕੋਈ ਨਹੀਂ ਯਾਰ, ਸੌ ਉਧਰ ਕੀ ਤੇ ਕੀ ਉਧਰ
ਕੀ ਸੌ ਤੇਰਾ ਲੱਗੂ
ਸੌ ਇੱਧਰ ਉੱਧਰ ਨਾਲ ਦਾ ਕੋਈ ਫਰਕ ਨਹੀਂ ਪੈਂਦਾ ਹੁੰਦਾ ਯਾਰ।
ਕੀ ਯਾਰ। ਓਏ ਕੁਛ ਨਹੀਂ ਹੁੰਦਾ ਬਾਈ ਯਾਰ, ਅਗਲੀ ਵਾਰੀ ਆ ਜੀ, ਕੋਈ ਨੀ, ਵਾਧਾ ਘਾਟਾ ਹੋਰ
ਸੌ ਦਾ ਫਰਕ ਕੀ ਹੁੰਦਾ ਯਾਰ?
ਲਿਖਾਈ ਆਪਣੀ ਕਰਾ ਕੇ ਤੂੰ ਆਪ ਜਿਹੜਾ ਕਰਾਉਣਾ ਹੀ ਆ, ਉਹਦੇ ਨਾਲ ਸੌ ਦੀ ਕਰਾਉਣੀ, ਸੌ ਪਿੱਛੇ ਆਉਂਦਾ।
ਕਰਾ ਦਾਂਗੇ।
ਹਾਂ
ਸੌ ਪਿੱਛੇ ਕੀ ਉਧਰ ਤੇ ਉਧਰ ਕੀ।
ਜੱਗੀ ਵੇਖ ਲਾ ਤੂੰ ਕੇਸ ਵੀਰ ਦਿੰਦਾ ਤੂੰ ਫੇਰ ਹਰੇ ਕਰੀ।
ਅੱਜ ਨਹੀਂ ਵੀਰ ਕੇਸ ਕੋਈ ਵੀਰ ਨਹੀਂ
ਹਾਂ ਤੇ ਵੀਰ ਨੂੰ ਦੇਣਾ ਵੀ ਨਹੀਂਗਾ।
ਖੋਲੀ ਆ, ਕਿਵੇਂ ਬਣ ਗਿਆ ਕਰ ਗੰਦਾ ਹੀ ਉਹ
ਗੰਡਾ ਹੀ ਪਤਾ ਨਹੀਂ ਕਹਿੰਦਾ ਕੇਵਸੀਆਂ ਦੇ ਦੀਆਂ। ਚੱਲ ਜੱਗੀ ਹੁਣ
ਲੈ ਫੜ
ਇਹਨਾਂ ਨੂੰ ਵੇਚਣ ਵਾਲੇ ਦਾ ਵਾਲਾ ਬੰਦਾ ਕੋਈ ਅੱਠ ਸੌ ਲਾਦਾ, ਵਪਾਰੀ
ਕੱਢ ਦੇ ਕਪਾਹ ਜੋ ਕੁੱਤੀਆਂ।
ਜਾ ਦੇ ਪੈਸੇ।
ਨੇ ਚਾਰ ਹਜ਼ਾਰ ਲਾਉਂਦਾ।
ਹਾਂ
ਇਹ ਨਹੀਂ ਲੋਕਾਂ ਸੋਚਦੇ ਸਹੀ ਬੰਦਾ
ਹੈਂ,
ਆਹੀ ਤਾਂ ਗੱਲਾਂ ਯਾਰ ਇਹਨਾਂ ਨੂੰ।
ਔਖਾ ਲਾਉਣੀ ਕਰਕੇ ਵੇਚ ਲੈਂਦੇ ਉਹ ਬੰਦੇ। ਵਪਾਰੀ ਨੇ ਮੈਨੂੰ ਵੇਚ ਕੇ ਖੁਸ਼ੀ ਸੀ ਬੱਕਰੇ ਨੇ
ਤੂੰ ਤਾਂ ਐਂ ਪੈ ਗਿਆ ਜਿਵੇਂ ਵੱਡਾ ਮੱਝ ਲਈ ਜਾਂਦਾ ਸਾਨੂੰ ਬੱਕਰਾ ਜਾਂ ਘੱਟ
ਸਾਨੂੰ ਪਤਾ ਹੀ ਇੱਥੇ ਉਹ ਖੁੰਦਾ ਬੱਕਰਾ ਬੰਦ ਜੱਗੇ ਦਾ।
ਇਹ ਤਾਂ ਉਹਦਾ ਡਰ ਹੁੰਦਾ ਮੱਝ ਜੇ ਯਾਰ ਦਸ ਹਜ਼ਾਰ ਰੁਪਇਆ ਘਾਟਾ ਪਈ ਜਾਂਦਾ।
ਇਹ ਨਹੀਂ ਸਹੀ ਆ ਬਈ ਯਾਰ।
ਇਹ ਬੱਕਰਾ ਜਾਂ ਸੌ ਉਰੇ ਜਾਂ ਪਰੇ।
ਤਾਰਾ ਵੀ ਉਹ ਆ ਗਿਆ।
ਫੜ ਔਰ ਮੈਨੂੰ ਫੜਾ ਰੁਪਈਆਂ ਦੇ ਧਿਆਨ ਧਰਾ ਕਰ।
ਕੋਈ ਫਰਕ ਪੈਂਦਾ ਬਾਈ।
ਬਾਈ ਕੀ ਨਾਂ ਬਾਈ ਦਾ ਤੁਹਾਡਾ? ਨਾਂ ਕੀ ਕੀ ਨਾਮ ਤੁਹਾਡੇ ਬਾਈ?
ਲਿਖਾਈ
ਬਲਵਿੰਦਰ ਸਿੰਘ।
ਉਰੇ ਆ, ਰੁਪਈਆਂ ਦੇ ਧਿਆਨ ਧਰ।
ਬਲਵਿੰਦਰ ਸਿੰਘ।
ਬਾਈ ਮਾੜਾ ਜਿਹਾ ਹੋਇਓ ਸਾਈਡ ਤੇ।
ਦੇ ਹੋਰ ਪੈਸੇ ਬਈ, ਦੋ ਸੌ ਲਿਖਾਈ ਇਹ ਦੇਊਗਾ, ਲਿਖਾਈ ਇਹ ਦੇਊਗਾ, ਤੂੰ ਦੇ ਪੰਜ।
ਤਿੰਨ ਸੌ ਰੁਪਇਆ ਦੇ ਦੇ।
ਪਿੰਡ ਕਿਹੜਾ?
ਹਾਂ
ਪਿੰਡ ਪੱਕਾ।
ਪਿੰਡ ਪੱਕਾ। ਤੇ ਵੇਚਣ ਵਾਲੇ ਦਾ ਪਿੰਡ ਕਿਹੜਾ ਸੀ ਬਾਈ ਆਪਣਾ?
ਨਵਾਂ ਕਲਾਂ। ਨਵਾਂ ਕਿਲਾ।
ਨਵਾਂ ਕਿਲਾ, ਠੀਕ ਆ।
ਦੋ ਸੌ ਦੇਣਾ ਹੀ ਲਿਖਾਈ ਦਾ।
ਹਾਂਜੀ।
ਦੇ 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 ਭਾਈ ਆ ਫੜ ਇੱਕ
ਚੱਕ ਗੱਤਿਆਂ ਦੇ ਧਿਆਨ ਧਰ।
ਪੈਂਹਠ ਸੌ ਆ।
ਲਿਖਾਈ ਇਹਨਾਂ ਨੇ ਦੇਤੀ ਬਾਈ।
ਲਿਖਾਈ ਇਹਨਾਂ ਨੇ ਦੇ ਦਿੱਤੀ ਆ।
ਫੇਰ ਵੀ ਅਠਾਹਠ ਸੌ ਕਰਨਾ ਪੂਰਾ।
ਕਿਵੇਂ?
ਸੱਤ ਹਜ਼ਾਰ ਦਾ ਹੋਇਆ ਨਾ।
ਨਹੀਂ ਨਹੀਂ, ਲਿਖਾਈ ਇਹਨਾਂ ਨੇ ਕਰਾਉਣੀ ਪੈਂਹਠ ਸੌ ਚ।
ਸੱਤ ਹਜ਼ਾਰ।
ਐਂ ਕਹਿ ਵੀ ਪੈਂਹਠ ਸੌ ਤੁਹਾਨੂੰ ਖਰਾ ਭਰਾ ਮਿਲੂਗਾ ਲਿਖਾਈ।
ਲਿਖਾਈਏ।
ਲਿਖਾਈ ਇਹਨਾਂ ਦੀ ਆ।
ਇਹਨਾਂ ਦੀ ਤੂੰ ਨਹੀਂ ਦੇਣੀ।
ਲਿਖਾਈ ਤੈਨੂੰ ਮੈਂ ਕਿਹਾ ਸੀ ਯਾਰ।
ਓਏ ਗੱਲ ਤਾਂ ਸੌ ਦੀ ਆ ਯਾਰ, ਦੋਨੇ ਤਰ੍ਹਾਂ ਦੇ ਰੌਲਾ ਪਾਈ।
ਦੋ ਸੌ ਰੁਪਿਆ ਲਿਖਾਈ ਪੈਣੀ ਸੀ, ਤਿੰਨ ਸੌ ਰੁਪਿਆ ਤਾਂ ਮੇਰਾ ਹੋਰ ਮਰਦਾ। ਤਿੰਨ ਸੌ ਕੋ ਮਰੀ ਜਾਂਦਾ।
ਕੋਈ ਨਹੀਂ ਯਾਰ,
ਤਿੰਨ ਸੌ ਰੁਪਿਆ ਲਿਖਾਈ ਮੈਂ ਦਿੰਦਾ, ਤੈਨੂੰ ਕਹੀ ਨਹੀਂ ਸੀ ਮੈਂ।
ਓਏ ਕੋਈ ਨਹੀਂ
ਯਾਰ। ਸੱਤ
ਓ ਯਾਰ ਇਹਨਾਂ ਨੇ ਕਿਹਾ ਜੋ ਅਗਲੇ
ਲਿਖਾਈ ਉਹਨੇ ਦੇਤੀ ਨਾ ਬਾਈ।
ਰੱਖ ਜਾਂ ਤਾਂ ਸਹੀ ਰੱਖਦਾ।
ਮੈਂ ਤੈਨੂੰ ਕਹੀ ਇਹ ਗੱਲ ਹੋਈ ਕਿ ਨਹੀਂ? ਦੱਸ ਦੇ ਯਾਰ, ਤੂੰ ਦੱਸ ਦੇ।
ਉਹ ਚੱਲ ਜੱਗੀ।
ਮੈਂ ਕਹੀ ਲਿਖਾਈ ਮੈਂ ਦੇਊਂਗਾ ਦੋ ਸੌ ਤਿੰਨ ਸੌ ਰੁਪਿਆ।
ਫੜਾ ਯਾਰ ਜੱਗੀ ਨੂੰ ਸੌ ਰੁਪਏ ਦੇ ਕੰਮ।
ਤਿੰਨ ਸੌ ਰੁਪਿਆ ਡਾਈ ਇਹਨਾਂ ਯਾਰ ਮੇਰਾ, ਐ ਥੋੜੀ ਗੱਲ ਆ ਤੂੰ ਪਤੰਦਰਾ ਹੈ।
ਚੱਲ ਬਾਬੂ ਸੌ ਰੁਪਏ
ਉਹ ਠੀਕ ਆ ਯਾਰ,
ਦੇ ਦੇ ਪਰੇ ਕੀ ਸੌ ਦੋ ਸੌ ਨਾਲ ਲਿਖਾਈ ਦੇਤੀ।
ਲੈ ਵੀ ਦੋਸਤੋ, ਆਹ ਬੱਕਰੇ ਦਾ ਸੌਦਾ ਹੋਇਆ।
ਮੈਂ ਲਿਖਾਈ ਮੈਂ ਤੈਨੂੰ ਕਹੀ ਸੱਤ ਦਾ ਪੂਰਾ ਕਰਾ।
ਖੁਸ਼ ਹੋ ਗਏ
ਮੈਂ ਤੈਨੂੰ ਕਹੀ ਸੱਤ ਦਾ ਪੂਰਾ
ਪੱਕੇ ਤੋਂ ਆਏ ਸੀ।
ਠੀਕ ਆ ਯਾਰ ਭਰਾ, ਆਪਾਂ ਤੁਹਾਡੇ ਜਵਾਨ ਤੇ ਖੜੇ ਆ, ਆਪਾਂ ਕਿਹੜਾ ਗਲਤ ਆ। ਹੁਣ ਇਹ ਮੁੱਕਰੀ
ਯਾਰ ਸੌ ਦੀ ਗੱਲ ਨਹੀਂ ਹੁੰਦੀ ਯਾਰ, ਸੌ ਨਾਲ ਕੀ
ਭਰਾ, ਅਸੀਂ ਜਵਾਨ ਤੇ ਖੜੇ ਆ ਯਾਰ,
ਤਿੰਨ ਸੌ ਰੁਪਏ ਦਾ ਫਰਕ ਪਈ ਜਾਂਦਾ ਨਾ।
ਚੱਲ ਬਈ ਹੋ ਗਿਆ ਸੌਦਾ। ਚੱਲ ਕੋਈ ਨਹੀਂ ਯਾਰ, ਰੱਖ ਲਾ।
ਗੱਲ ਸੁਣ ਲੈ, ਉਹ ਵੀ ਬੰਦਾ ਪੱਕਾ, ਤੂੰ ਵੀ ਜਾਇਜ਼ ਕਹਿ ਹਾਂ ਨਾ ਕਿੰਨੇ ਵੇਖ ਲਈ, ਮੈਂ ਹੱਥ ਮਾਰ ਲਿਆ।
ਤੇਰੇ ਭਰਾ ਨਾਲ ਹੀ ਜਿਉਣਾ ਮਾਲ ਪੁੱਛੀ ਉਹਨੂੰ ਕਿਹੜਾ ਮਾਲ ਕੱਢ ਕੇ ਦੇ।
ਬੋਲ ਬੋਲ, ਕੋਈ ਗੱਲ ਹਾਂ ਨਾ। ਚਾਚਾ ਤੇਰਾ ਵੀ ਨਹੀਂ ਮਾੜਾ ਕਰਦੇ, ਤੜਕੋ ਤੜਕੀ ਦਾ ਇੱਕੋ ਹੀ ਕਹਦੇ ਹਾਂ ਨਾ।
ਸੌਦਾ ਕਰਾ ਦੇ, ਰਲ ਮਿਲ ਕੇ ਕਰਾ ਦੇ।
ਸਾਫਾ ਸੱਟ ਕਰ ਲੈ ਤੇ ਵੀਡੀਓ ਬਣੀ ਜਾਂਦੀ ਆ।
ਇੱਕੋ ਹੀ ਗੱਲ ਕਰਨੀ ਹੁਣ, ਬਾਲੇ ਵਿੱਚ ਕਾਟਾਂ ਨਹੀਂ ਮਾਰਨੀਆਂ।
ਹਾਂ ਪੱਕਾ ਬੰਦਾ, ਤੂੰ ਕਿਹੜਾ ਵੋਟਾਂ।
ਫੇਰ ਰਹਿਣ ਦੇ ਯਾਰ, ਛੱਡ ਪਰਾਂ। ਦੇਤੀ ਬੱਕਰੀ, ਵੇਚਤੀ ਬੱਕਰੀ ਫਿਰ ਪਾਲਾ ਜੇ ਮੱਥਾ ਮਰਾਂਗਾ ਜਾਂ ਪੰਤਾਲੀ ਸੌ ਜਾਂ ਪਾਲਾ ਖੁਸ਼
ਸੌ ਨਹੀਂ, ਪੰਜਾਹ ਨਹੀਂ, ਦੋ ਹੋ ਨਹੀਂ।
ਜਾਂ ਪਾਲਾ ਖੁਸ਼ ਉਹ ਪੱਕਾ ਬੰਦਾ
ਪੰਤਾਲੀ ਸੌ ਲਾ
ਜਾਂ ਪਾਲਾ।
ਇਹਦਾ ਬਾਈ ਨੇ ਕਹਿਤਾ ਜਦੋਂ ਕਹਿੰਦਾ ਸੌ ਰੁਪਿਆ ਪਾਊਗਾ ਕਿਤੇ।
ਪਾਲਾ। ਪਾਲਾ ਪਾਲਾ।
ਲੈ ਲਈਏ
ਪਾਲਾ। ਉਹ ਦੇਤੀ ਪਰ ਦੋ ਬਿਆਲੀ ਕਹਦੇ ਤੈਨੂੰ ਬਣ ਯਾਰ, ਇਹਦਾ ਪੱਕਾ ਬੰਦਾ, ਤੂੰ ਕਿਹੜਾ ਵੀ ਹੋਰ ਆ ਕੁਛ। ਪਾਲਾ ਜਾ ਦੇ।
ਖਰੀਦ ਲਈ ਯਾਰ। ਤੇਰੀ ਕਿਸਮ ਮੈਂ ਲੈ ਲਈ, ਆਪ ਲੈ ਲਈ।
ਰਹਿਣ ਦੇ ਫਿਰ। ਇਹਦਾ ਕੀ ਮੰਗਦਾ?
ਸਾਢੇ ਗਿਆਰਾਂ ਅਗਲੇ।
ਇਹਦਾ ਬੀਟਣਾ ਹੈਗਾ।
ਜਾ ਦੇਤੀ ਯਾਰ।
ਅਰੇ ਪਕੜ।
ਜਾ ਖੁਸ਼ ਹੋ ਕੇ ਜਾ ਪਾਲਾ।
ਪਾਲਾ ਇਹਦਾ ਚੱਲੇ ਯਾਰ, ਜੱਗੀ ਨੇ ਰੋਕਿਆ, ਕਹਿੰਦਾ ਰੁਕ ਜਾਓ, ਸੌਦਾ ਕਰਾਉਣਾ।
ਐ ਸੰਜੂ, ਐ ਸੰਜੂ। मेरी बात सुने, मेरी बात सुने। वो जग्गी बुला ले, बुलाओ ना। इनके सामने मेरी जब मेरी मैं अब नहीं लेके आया, सही बताइए, मैं पाँच की आप लेके आए, झूठ बात नहीं। आ खड़े बंदा जो खड़े इनके सामने एक जी खड़े नहीं नहीं
ਚੱਲ ਯਾਰ, ਸਾਡੇ ਸਾਡੇ ਭਾਵੇਂ ਤੇ ਕਿਸੇ ਬਹੁਤ ਲਿਆ, ਸਾਨੂੰ ਨਹੀਂ ਪਤਾ ਕਿ ਨਹੀਂ।
ਸਹੀ ਹੈ।
ਅਸੀਂ ਤਾਂ ਸੌਦਾ ਕਰਦੀ ਜਾਂ ਵੇਚਤੀ ਬੱਕਰੀ।
पाँच की हमने ये दो आदमी खड़े तो पैसा तो नहीं दे हमने, पैसा तो नहीं दे हमने, पैसा भी नहीं दे।
ਜਾਂ ਪੂਰੇ ਪੂਰੇ ਦੀ ਪੂਰੇ ਪੂਰੇ ਦੀ ਕਰਤੀ ਫਿਰ।
ਕਰਤੇ ਲੈ ਜਾ।
मैं नहीं कर
ਲੈ ਜਾ ਯਾਰ।
नहीं।
ਉਹ ਜਾ ਪੂਰੇ ਦੀ ਦੇਤੀ ਹੁਣ ਬੱਕਰੀ ਆ।
अरे बात तो सुने, हमें तो पैसा मिले।
ਬੜਾ ਪਰ और बिट्टू है, बिट्टू
बिट्टू। लेके आए, इंदे पैसा भी नहीं दे, पैसे भी नहीं दे।
ਦੇ ਦੀ ਬਣਾ ਦੇ ਨਿੱਕੇ ਪੈਸੇ ਦੇ।
हमने भी पैसे नहीं दे।
ਕਰਤੀ ਆ।
ਕਿੰਨੇ ਦੀ?
ਪੰਜ ਹਜ਼ਾਰ।
ਪੰਜ ਹਜ਼ਾਰ ਦੀ। ਕੱਢ ਪੈਸੇ ਯਾਰ ਫਿਰ। ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ ਪੰਜ ਹਜ਼ਾਰ ਚ, ਸੰਜੂ ਤੋਂ ਦਵਾਤੀ ਆ।
ਚੰਗਾ ਤੇਰਾ ਵਪਾਰ ਆ। ਬੱਕਰੀ ਲਿਆਉਂਦਾ ਪੈਂਤੀ ਸੌ, ਚਾਰ ਹਜ਼ਾਰ ਦੀ ਕਮਾਈ ਸੀ ਫੇਰ।
अरे यार जे खड़े सामने इनसे ले ही रहे, पैसा भी नहीं दे।
ਨਹੀਂ।
पैसा भी नहीं दे।
ਆ ਜਾਂਦੇ ਲੈ ਗੱਡੀ ਦੇ ਹੱਥ ਦੇ ਵੀ ਮੱਥਾ ਲੈਣ।
आए करो करो दे हो कुछ नहीं
ਇਹ ਮੇਰੀ ਮੰਨਦੇ ਆ, ਪੁਰਾਣੇ ਬੰਦੇ ਆ, ਧਿਆਨ ਕਦਰ ਕਰੀ ਚਾਚਾ।
ਫੇਰ ਲਿਆਉਣ ਜੀ ਘਾਲ।
ਦੇ ਪਰ ਕੋਈ ਹੈ ਨਹੀਂ ਕੰਮ ਦੀ, ਹੋਰ ਲੈ ਲਾਂਗੇ।
ਪੱਠ ਲੈ ਕੇ
दो रुपया हमें नहीं मिले जो खड़ो यार का।
ਓਏ ਹੈ ਨਹੀਂ ਚਾਚਾ, ਪਰ ਕਿੰਨੀਆਂ ਹੱਡੀਆਂ ਐ ਮਾਰੀ ਜਾਂਦਾ ਪਾਲਾ।
हाँ है।
ਕਰਤੀ ਮੁਕਾ ਦੀ।
अंदर नहीं हमने पाँच लेके आए, पाँच ही दे रहे। हाँ कुछ नहीं
तो पाँच दियो काम है आपने।
हाँ हाँ जिंदे नहीं। हाँ।
ਪੈਸੇ ਵੀ ਰਹਿੰਦੇ ਤੇ ਹਾਂ ਪੈਸੇ ਵੀ ਰਹਿੰਦੇ ਆਪਾਂ ਮੈਂ ਝੂਠ ਮਾਰ ਕੇ ਚਾਹ ਇੱਥੋਂ ਵੀ ਗੱਪ ਮਾਰੀ।
ਖੰਗਲ ਅੰਗਲ ਹੋਏ नहीं यार, खंगल नहीं बताइए।
ਖੰਗੜੀ ਹੱਟ।
ਬੱਚਾ ਸਿੱਟਿਆ।
ਆਪਾਂ ਲੈਣੀ ਹੈ ਯਾਰ ਚਾਰ ਹਜ਼ਾਰ।
हमने भी कभी थोड़ा नफा
ਚਾਰ ਹਜ਼ਾਰ ਦੀਆਂ ਵਿਕਦੀਆਂ ਉੱਥੇ, ਉਹਦੀਆਂ ਮਾਰੀ ਇਹਨਾਂ ਰੋਜ਼ ਤਾਂ ਜਾਂਦਾ ਮੈਂ ਉਹਦੇ ਨਾਲ ਕਪਤਾਨ ਨਾਲ।
नहीं कभी
ਕਪਤਾਨ ਨਾਲ ਰੋਜ਼ ਹੀ ਜਾਂਦਾ।
अब हमने तुम्हारे सामने पैसे दे दिए, कभी नहीं दे।
ਚੱਲ ਦੇ ਤੇ ਵਿਸ਼ਵਾਸ ਆ ਯਾਰ, ਲਿਖਾਈ ਅਸੀਂ ਕਰਾ ਲਾਂਗੇ, ਪਾਲਾ
ਦੋ ਸੌ ਰੁਪਇਆ फिर नहीं फिर
ਹੋਰ ਪਾਲਾ। ਪਾਲਾ, ਇਹਨੂੰ ਵੀ ਹੈ ਨਹੀਂ ਦਾਮ ਵਾਲੀ ਗੱਲ। ਧਾਰ ਪੈ ਜਾਣੀ ਤੈਨੂੰ ਨਗਦ ਦੇ ਤੇ ਹਨਾ।
ਨਹੀਂ, ਹੁਣ ਕਿਵੇਂ ਕਰਵਾਤਾ?
ਕਰਵਾਤਾ, ਲਿਖਾਈ ਅਸੀਂ ਕਰਾ ਲਾਂ ਪੰਜ ਹਜ਼ਾਰ।
ਠੀਕ।
फिर अब तुम कहे दलाली और दे दो हमारे।
ਹਾਂ ਓਏ ਕੋਈ ਦੇ ਦੂਗਾ, ਕੀ ਦੇ ਦੂਗਾ ਜੋ ਕੱਖ ਵੀ ਨਹੀਂ ਕੱਢਣ ਪਾਉਣ ਨੂੰ।
ਜਾਂ ਨਾ ਦੇ।
ਬਾਈ ਨੇ ਕਹਿਣਾ ਬੋਲੀ।
ਨਹੀਂ, ਨਹੀਂ, ਸਹੀ ਗੱਲ ਲੈ ਵੀ ਦੋਸਤੋ, ਖਰਾ ਬੁਰਾ ਪੰਜ ਹਜ਼ਾਰ ਦੇਦਾ ਕਪਤਾਨ ਨੂੰ ਤੇ ਬਾਈ ਕਰਵਾ ਲੂਗਾ ਲਿਖਾਈ।
ਕੱਢੇ ਪਾਉਣ ਨੂੰ। ਮੁੜ ਕੇ ਦਲਾਲੀ ਭਾਲੀ ਸੌਦਾ ਹੋ ਗਿਆ, ਪਰ ਮੁੜ ਕੇ ਉਹਨੇ ਕਿਹਾ ਕੀ ਇਹਦੇ ਚ ਕੱਢਿਆ ਵੇ।
ਚੱਲ ਕੋਈ ਨੀ।
ਕਿਹੜਾ ਪਿੰਡ ਸੀ ਬਾਈ ਆਪਣਾ?
ਇਹਦੇ ਬਣਾ ਬਾਈ ਦੀ।
ਕੋਈ ਗੱਲ ਨਹੀਂ।
ਇਹ ਬਣਾ ਚਾਚੇ।
ਹਾਂਜੀ।
ਚਾਚੇ ਦੀ।
ਕਿਹੜਾ ਪਿੰਡ ਸੀਗਾ ਜੀ?
ਇਹਦਾ ਆ ਪਿੰਡ ਕੋਟਕਪੂਰਾ।
ਕੋਟਕਪੂਰਾ, ਠੀਕ ਹੈ।
ਤੋਤਾ ਪੁਰਾਣਾ ਬੰਦਾ ਤੋਤਾ।
ਠੀਕ ਆ ਬਾਈ, ਠੀਕ ਆ।
ਮੰਦਰੀ ਆ ਪੁਰਾਣਾ ਵਪਾਰੀ ਹੈਗਾ।
ਸਾਰੇ ਇਲਾਕੇ 'ਚ ਲੇਲਾ ਕਿਤੇ ਨਹੀਂ ਛੱਡੇ, ਲੇਲੇ ਬਹੁਤ ਹੋਏ ਨੇ।
ਐ ਠੀਕ ਆ, ਠੀਕ ਆ।
ਮੱਗਰ ਨਾ ਆਇਆ ਸਾਡਾ।
ਲੈ ਵੀ ਅੰਕਲ ਤੋਤੇ ਨੂੰ ਦਵਾਤੀ ਆ ਬੱਕਰੀ ਪੰਜ ਹਜ਼ਾਰ ਚ, ਬਵੰਜਾ ਸੌ ਜੀ ਪੈ ਗਈ, ਕਿਉਂਕਿ ਲਿਖਾਈ ਬਾਈ ਨੇ ਕਰਾਉਣੀ ਆ।
ਮੱਗਰ ਹੋਣਾ ਦਾ ਯਾਰ ਆ ਇਹ। ਲਿਖਾਈ ਕਰਾ ਦੇਣਗੇ ਬਾਈ ਵੇਲਾ ਪਚੱਤਰ ਤਰਦਾ ਲੈ ਲਈ।
हम नौ तो कम नहीं।
ਅੱਠ ਦੀ ਹੋ ਗਈ। ਫੜ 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 ਪੈਸੇ ਫੜਾ ਸਾਈ। ਅੱਠ ਹਜ਼ਾਰ।
ਹੋਰ ਇਹਦਾ
यार मैंने घाटा पर ये नहीं नहीं
ਤੂੰ ਕੀ ਰਾਹ ਦਿੱਤਾ, ਤੂੰ ਕੀ ਕਹਦਾ?
ਆ ਲੈ ਬਾਈ ਓਏ।
नौ की है।
ਆ ਲੈ ਹੱਥ
ਓਏ ਹੁਣ ਵਾਲੀ ਗੱਲਾਂ ਨਹੀਂ ਨਾ ਕਰ ਬੰਦੇ।
ਪੂਰੇ ਅੱਠ ਹਜ਼ਾਰ ਦੀ ਬੱਕਰੀ ਵੇਚ ਦੇਣਾ ਹੈਰਾ ਦਾ ਤੇਰਾ ਵੇਲਾ ਪੁੱਛਣ ਕੀਤਾ ਇਹ।
ਇਹ ਬਿੱਟੂ
हमने बुलाया कि मोए नहीं।
संजू मेरी सुन बात। अब तेरी सुन बात, बिट्टू ने और इसी भाई ने कह दिया तेरी मर्जी क्या रहा तेरा।
ਉਹ ਲਿਖਾਈ ਆਪ ਦੀ ਆਉਂਦੀ ਆ ਸੌ ਸੌ।
ਲਿਖਾਈ ਮੈਂ ਕਰਾਊਂਗਾ, ਲਿਖਾਈ ਦਾ ਇਹ ਕਰਾਊਗਾ, ਇਹ ਕਰਾਊ ਲਿਖਾਈ ਦਾ।
अरे मेरे घाटा पड़ जाए।
ਲਿਖਾਈ ਦਾ ਇਹ ਕਰਾਊਗਾ।
ਚੱਲ ਲਿਖਾਈ ਤੇਰੀ ਕਰਾ
ਆ ਲੈ ਫੜ ਯਾਰ।
ਚੱਲ ਲਿਖਾਈ
ਨਾ ਲਿਖਾਈ ਲੱਸੀ ਹੈ, ਉਹ ਲੱਸੀ ਹੈ।
रुपया घट गया।
ਮੈਂ ਉਹਨੂੰ ਦੱਸੀ।
ਹੁਣ ਦੇਣੀ ਨੀ ਦੇਣੀ?
ना यार, मोर रुपया घट गया।
यार आप तू नहीं मान लो, कभी नहीं मान लो।
हमने तुम्हें आए तुम
ਚੱਲ ਲਿਖਾਈ ਇਹ ਕਰਾ ਲੈਣ।
ले ना लिखाई वो कराऊंगा।
ਕਰਾ ਲੈ ਯਾਰ।
ਚਲੋ ਕਰ ਲੋ ਯਾਰ।
ਤਰਦਾ ਲੈ ਲਈ ਅੱਠ ਹਜ਼ਾਰ ਯਾਰ, ਤਰਦਾ ਲੈ ਲਈ ਯਾਰ।
ਚਲੋ।
ਮੈਂ
ਸਹੀ ਆ।
ਹੋ ਗਈ ਬਾਈ।
ਹੋ ਗਈ ਆ, ਤਰਦਾ ਲੈ ਲਈ ਅੱਠ ਹਜ਼ਾਰ ਜਦੋਂ ਤੈਨੂੰ ਕਹਿਦਾ ਯਾਰ।
ਹੋ ਗਈ ਲਿਖਾਈ।
ਲੈ ਵੀ ਸੰਜੂ ਨੂੰ ਤੋਂ ਦਵਾਤੀ ਆ।
ਤਾੜੀਆਂ ਬਾਹਰ ਹੋ ਗਈ ਬਾਈ।
ਜਿੰਦੇ ਨੂੰ।
ਚੱਲ ਦਿਓ ਕਾਲਾ।
ਕੇਵਲ ਬਾਈ ਹੋਈ ਮਾੜਾ ਜਿਹਾ ਸਾਈਡ ਤੇ। ਲੈ ਵੀ ਆਹ ਬੱਕਰੀ ਅੱਠ ਹਜ਼ਾਰ।
ਇਹ ਮਿੰਟ ਕਰ ਦਿਓ।
ਤਰਦਾ ਲਿਖਾਈ ਇਹ ਕਰਾ ਦੇਣਗੇ। ਕਿੰਨੇ ਚ ਕਰਾਤਾ?
ਅੱਠ ਹਜ਼ਾਰ ਚ ਲਿਖਾਈ ਬਾਈਆਂ ਦੀ।
ਠੀਕ ਆ, ਬਿਆਸੀ ਸੌ ਜੀ ਪੈ ਗਈ ਬਾਈਆਂ ਨੂੰ ਤਾਂ।
ਹਾਂ ਚੱਲ ਕੋਈ ਨਹੀਂ।
ਜਿੰਦੇ ਹੋਰਾਂ ਨੂੰ। ਚੱਲ ਹਾਂ ਕੋਈ ਨਹੀਂ।
ਉਹ ਨੇ ਪੈਸੇ ਐ ਤੇ ਪੂਰੇ
ਉਹ ਦੇ ਦੇਂਗੇ ਪੈਸੇ, ਖਰਚਾ।
ਕੋਈ ਗੱਲ ਨਹੀਂ।
ਦੇ ਪੈਸੇ।
ਦੇ ਦੇ ਬਾਈ।
ਪੈਸੇ ਦੇ ਦੇ ਚੱਲ।
ਲਿਖਾਈ ਵਾਲਾ ਇੱਧਰ ਆ ਬਾਈ।
ਬਾਬਾ ਕਿਹਨੂੰ ਚੱਲਦਾ ਆਪਣਾ ਗੂਗਲ ਪੇ ਚੱਲਦਾ?
हम गूगल उगल ना दे दे।
ਨਾ ਕਿਤੇ ਦੇ ਦੇ।
ਆ ਦੋ ਸੌ ਰੁਪਏ ਗੂਗਲ ਆਲੇ ਬੱਬੇ ਬਾਈ, ਫੜ ਪੈਸੇ।
ਆ ਬਾਬੇ ਪੈਸੇ ਲੈ ਲਾ ਬਾਈ।
ਗੂਗਲ ਗੂਗਲ ਨਹੀਂ ਜਾਣਾ।
ਹੋਣਗੇ ਏਡਾ
ਵਪਾਰੀ ਆ।
ਅੱਛਾ, ਬਹੁਤ ਫਾਇਦਾ ਹੈ ਨਾੜੀ ਦੇ ਨਾਲ।
ਬਾਈ, ਖਰੀਦਣ ਵਾਲੇ ਦਾ ਕੀ ਨਾਮ ਤੁਹਾਡੇ ਬਾਈ? ਨਾਮ ਕੀ ਹੈ ਤੁਹਾਡਾ?
ਜਿੰਦਾ ਲਿਖ ਲਾ ਭਾਵੇਂ ਕੇਵਲ ਲਿਖ ਲਾ। ਜਿੰਦਾ ਲਿਖ ਦੇ।
ਗੱਲਾਂ ਮਾਰ ਲਾ।
जित पाँच।
ਨਾ ਛੇੜੋ ਨਾ ਮੜ ਕੇ।
ਤੂੰ ਕਿੱਧਰ ਗਿਆ ਦੂਜਾ? ਹੁਣ ਸੱਦੀ ਮਾੜਾ।
ਸਹੀ ਆ ਬਾ, ਖੁਸ਼ ਰਿਹਾ ਕਰੋ। ਲੈ ਵੀ ਜਿੰਦੇ ਨੂੰ ਦਵਾਤੀ ਆ ਜੈਤੋਂ ਵਾਲੇ ਨੂੰ।
ਆਇਆ ਤੂੰ ਵੀ ਹੁਣ ਦਾ ਲਿਖਾ ਦੇ ਆਇਆ।
ਇੱਥੇ ਮੈਂ ਵੀਹ ਸੌਦੇ ਕਰਾਉਂਦਾ, ਮੇਰੇ ਨਹੀਂ ਉਹ ਬੁੜੇ ਦੇ ਆ।
ਚੱਲ
ਮੇਰੇ ਨਹੀਂ ਇਹਦੇ ਆ ਵਿਚਾਰੇ ਦੇ। ਇਹਨੂੰ ਮੈਂ ਆਪ ਸੱਦਿਆ ਲਿਆ।
ਯਾਰ ਬਾਪੂ ਕਿਹੜਾ ਬਗਾਨਾ ਯਾਰ,
ਹਾਂ ਗੱਲ ਆ।
ਨਹੀਂ ਨਹੀਂ ਸਹੀ ਆ।
ਉਹ ਵੇ ਚੱਲ ਗਿਆ ਵੇ।
ਮੈਂ ਛੀ ਲੈਣਾ ਬਾਪੂ ਇਹਦਾ।
ਨਹੀਂ ਜਾਂਦਾ।
ਯਾਰ ਜੱਗੀ ਪੁੱਛਿਆ।
ਯਾਰ ਕੀ ਯਾਰ, ਮੋਕ ਵਾਲਾ, ਮੋਕ ਵਾਲਾ।
ਮੈਂ ਮੋਕ ਵਾਲੇ ਪੁੱਛਿਆ ਤੈਨੂੰ।
ਕਿੰਨੇ ਦਾ ਕਹਿੰਦਾ?
ਨੌ ਹਜ਼ਾਰ।
ਜੈ।
ਨੌ ਹਜ਼ਾਰ ਪੂਰਾ ਇਹਦਾ।
ਮੋਕ ਲੱਗੀ ਆ ਤਾਂ।
ਇਹਨੂੰ ਨਾਲੇ ਮੋਕ ਲੱਗੀ ਤਾਂ ਦੇ ਰਿਹਾ ਮੈਂ।
ਤਾਂ ਹੀ ਮੈਂ ਪਿੱਛੇ ਹੋ ਗਿਆ। ਖਾਲਸਾ ਵੀ ਆਪਦਾ ਹੀ ਆ।
ਛੇ ਤੋਂ ਵੱਧ ਨੀ ਲੈਣਾ ਤੇ ਆਹ
ਪਰ ਇਹੀ ਸੱਤ ਦਾ ਕੱਟ ਕਰ ਖੋਲ ਲਾ।
ਹਾਂਜੀ ਹਾਂਜੀ।
ਖੋਲ ਲਾ ਯਾਰ, ਦੇ ਪਰ ਪੈਸੇ।
ਨਹੀਂ ਦਿੰਦੇ।
ਮਾਰ ਲਾ।
ਮਾਰ ਲਾ ਜਿੰਦੇ ਹੱਥ ਯਾਰ।
ਜਾਂ ਕਰਤਾ ਨਿਬੇੜਤਾ ਜਿੰਦੇ ਚੱਕੋ ਖੋਲੋ ਜਾਂ ਕਰਤਾ ਸੱਤ। ਉਹ ਨਹੀਂ ਚਾਚਾ, ਮੰਨਿਆ ਕਰ ਫਿਰ ਕਿਤੇ ਜਮਾ
ਨਹੀਂ ਮੰਨਦੇ।
ਚੱਲ ਦੋ ਸੌ ਘਟਾ ਦੇ ਯਾਰ।
ਹਾਂ।
ਜੇ
ਅਠਾਹਠ ਸੌ ਦਾ ਹੋ ਗਿਆ। ਚੱਲ ਯਾਰ, ਹੋ ਗਿਆ ਚੱਲ।
ਘਟਾ ਯਾਰ। ਨਹੀਂ ਦੇਣਾ ਸੀ।
ਗਰਮੀ ਲੱਗਣ ਲੱਗ ਪਈ।
ਹਾਂ ਹਾਂ, ਲੱਗਦੀ ਆ, ਲੱਗਦੀ ਆ।
ਜੱਗੀ ਉਹਦਾ ਕੀ ਕਹਾਂ?
ਅਠਾਹਠ ਸੌ ਦਾ ਹੋ ਗਿਆ। ਚੱਲ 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 ਯਾਰ।
ਕਰਾ
ਨਹੀਂ ਦੇਣਾ ਜੱਗੀ, ਨਹੀਂ ਆਉਂਦਾ।
ਕਿਉਂ ਮਗਰ ਮਗਰ ਤੇਰੇ?
ਤਾਂ ਸਹੀ ਆ।
ਨਹੀਂ, ਸਹੀ ਹੈ।
ਤੇਰੀ ਆਵਾਜ਼ਾਂ ਨਾਲ ਕਿੰਨਾ ਕਿਲੋ ਬੱਕਰਾ ਸਹੀ ਦੱਸੀ।
ਸਹੀ ਹੁੰਦਾ, ਮੈਂ ਆਪ ਹੀ ਕਿੰਨਾ ਕਿਹੜਾ?
ਇਮਾਨਦਾਰੀ ਸਾਰੀ ਮਾਲ ਹੀ ਚਾਰਿਆ।
ਹਾਂ, ਸਾਰੀ ਨਾ ਮਾਲ ਚਾਰਿਆ ਪੰਦਰਾਂ ਕਿਲੋ।
ਨਹੀਂ।
ਹੋਰ ਪੰਜ ਕਿਲੋ।
ਪੰਦਰਾਂ ਏਡਾ ਨਹੀਂ ਹੁੰਦਾ ਹੈਗਾ।
ਪੰਦਰਾਂ ਕਿਲੋ
ਨਾ, ਪੰਜ ਕਿਲੋ ਆ।
ਪੰਦਰਾਂ ਪੰਦਰਾਂ।
ਸਾਨੂੰ
ਜਦੋਂ ਤੇਰੇ ਕੋਲੇ ਜਾ ਵੜਿਆ, ਇਹ ਵੀਹ ਕਿਲੋ ਤੋਂ ਉੱਤੇ ਜਾਊਗਾ।
ਯਾਰ, ਕਿਹੜਾ ਵੀਹ ਕਿਲੋ ਉੱਤੇ ਉਹੀ ਬਣ ਜੂਗਾ।
ਤੇਰੇ ਕੋਲੇ ਜਾ ਵੜਿਆ।
ਨਹੀਂ ਹੋਣਾ।
ਕਿੰਨੇ ਦਾ ਹੋਊਗਾ?
ਐ ਦੁਕਾਨਦਾਰੀ ਨਹੀਂ ਚੱਲਦੀ ਵੀਹ ਕਿਲੋ ਕਰਕੇ।
ਇਹ ਘੱਟ ਇੱਕ ਰੁਪਿਆ ਵੀ ਨਾ ਕਹਿ ਭਰਾ ਭਰਾ ਤੈਨੂੰ।
ਸੱਤ ਹਜ਼ਾਰ ਦਾ ਕਾਲੇ।
ਨਹੀਂ ਓਏ ਕਾਲੇ, ਸੱਤ ਹਜ਼ਾਰ ਦਾ ਕਹਿੰਦਾ ਓਏ ਕਾਲੇ ਓਏ।
ਚੱਲ ਦੋ ਸੌ ਘਟਾ ਦੇ।
ਯਾਰ, ਵਿੱਚੋਂ ਪੰਜ ਸੌ ਘਟਾ ਕਾਲਿਆ ਓਏ।
ਹੁਣ ਤਾਂ ਯਾਰ ਤੂੰ ਤਾਂ ਹੁਣ ਸੌਦੇ ਕਰਾਉਣਾ ਬੰਦਾ ਨੂੰ ਪੰਜ ਮਿੰਟ ਲਾਉਂਦਾ, ਅੱਜ ਕੀ ਕਰਾਉਂਦਾ ਸੌਦੇ ਕਿਵੇਂ ਕਾਲੇ?
ਕਰਦੇ ਆ, ਕਰਦੇ ਆ, ਕੋਈ ਨਹੀਂ। ਨਹੀਂ, ਸਹੀ ਆ ਯਾਰ, ਸਹੀ ਆ।
ਜੱਗੀ ਤੋਂ ਪਹਿਲਾਂ ਮੈਂ
ਆ ਛੇ ਆ।
ਹਜ਼ਾਰ ਦੀ ਤੂੰ ਜ਼ਬਾਨ ਹੀ ਕਰ ਲਈ ਫਿਰ, ਕਿਉਂ ਯਾਰ, ਕਿਉਂ ਫਿਰ ਭੱਜਣਾ?
ਚੱਕ।
ਉਹ ਤੇਰਾਂ ਕਿਲੋ ਬੱਕਰਾ ਹੈਗਾ।
ਭਰਾਵਾ।
ਚੱਲ ਐ ਕਰ ਆ ਫੜੀ।
ਨਾ ਤੇਰੀ ਨਾ ਮੇਰੀ।
ਹੁਣ ਨਾ ਮੋੜੀ ਬੋਣੀ ਦਾ ਟਾਈਮ ਖੁਸ਼ ਸੱਤ ਹਜ਼ਾਰ ਖਰਾਬ ਲਿਖਾਈ ਉਹ ਕਰਾ ਲਊ ਜਾਂ ਕਾਲਾ ਕਰਾਊਗਾ ਜਾਂ ਪਾਲਾ ਖੁਸ਼ ਹੋ।
ਪੂਰਾ ਆਇਆ ਤਾਂ ਮੈਂ ਨਹੀਂ
ਪਾਲਾ ਹੁਣ ਕੀ ਆ, ਬਹੱਤਰ ਦਾ ਤਾਂ ਵੜ ਗਿਆ ਹੁਣ।
ਨਹੀਂ, ਬਹੱਤਰ ਸੌ ਵੜ ਗਿਆ।
ਜਾਂ ਪਾਲਾ।
ਵੜ ਗਿਆ। ਅੱਠ ਹਜ਼ਾਰ ਰੁਪਇਆ ਪੂਰਾ ਦਊਗਾ, ਪਰਚੀ ਵੀ ਇਹੀ ਕਰਾਊਗਾ।
ਕੋਈ ਮੈਨੂੰ ਫੜਾ ਦੇ।
ਫੜਾ ਦੇ, ਫੜਾ ਦੇ, ਫੜਾ ਦੇ।
ਹੁਣ ਤੇਰੀ ਮੰਨ ਲਈ ਮੈਂ। ਨਹੀਂ ਨਹੀਂ, ਮੈਂ ਬਹਿੰਦਾ ਬਹਿੰਦਾ।
ਫੜਾ ਦੇ, ਫੜਾ ਦੇ।
ਨਹੀਂ ਉਹਨਾਂ ਫੜਾ ਦੇ, ਫੜਾ ਦੇ।
ਹੁਣ ਤੇ ਕਾਲੇ ਹੁਣ ਤੇ ਮੰਨ ਜਾ, ਤਾਰਾ ਮੇਰੀ ਮੰਨੂਗਾ, ਹੋਰ ਦੀ ਮੰਨਦਾ ਵੀ ਨਹੀਂ, ਮੈਨੂੰ ਪਤਾ ਹੈਗਾ।
ਬੱਕਰਾ ਹੀ ਵੱਡਾ।
ਕੋਈ ਨਹੀਂ ਯਾਰ ਕੇਵਲ।
ਆਉਂਦੇ ਯਾਰ।
ਨਾ ਤਾਂ ਤੇਰੇ ਨਾਲ ਸੌਦਾ।
ਆਉਂਦੇ ਯਾਰ।
ਮੈਂ ਵੇਚ ਤਾਂ ਮੇਰਾ ਹੱਥ ਨਾ ਮੋੜ ਮੇਰੀ ਲਿਆ।
ਲਿਆ, ਮੈਂ
ਉਹ ਚੱਲ ਲਿਆ, ਮੂੰਹ ਲਿਆ ਵੀ ਹੁੰਦਾ ਵਾ।
ਜਾਂ ਫਿਰ ਮਾਨ ਹੁੰਦਾ ਤੇਰਾ।
ਮਾਣ ਹੁੰਦਾ, ਚੱਲ ਕੋਈ ਗੱਲ ਨਹੀਂ।
ਜਾ ਖੋਲ ਲੈ ਯਾਰ।
ਚੱਲ ਲੈ ਜਾ ਯਾਰ।
ਜਾ ਲੈ ਜਾ ਯਾਰ, ਸਾਢੇ ਸੱਤ ਦਾ।
ਉਹ ਖੋਲ।
ਓਏ ਯਾਰ ਪਾਲਾ ਚਾਚਾ ਮਰੀ ਜਾਂਦਾ। ਪੰਦਰਾਂ ਕਿਲੋ ਪਚੱਤਰ ਸੌ ਦਾ ਬਣ ਗਿਆ, ਹੋਰ ਕੀ ਆ? ਪਰ ਦੇ ਪੰਜ ਸੌ
ਸਾਢੇ ਤੇਰਾਂ ਕਿਲੋ ਹੈਗਾ।
ਪਹਿਲਾਂ ਮੇਰੀ ਇੱਕ ਗੱਲ ਸੁਣ ਲੈ ਆ ਤਾਂ ਮੈਂ ਫਲ ਪਿਆ, ਮੇਰੀ ਗੱਲ ਸੁਣ ਲੈ ਓਏ, ਲੈਣ ਤੋਂ ਪਹਿਲਾਂ ਪਰਚੀ ਤੈਨੂੰ ਕਰਾਉਣੀ ਪੈਣੀ ਆ।
ਹੁਣ ਲਿਖਾਈ ਇਹ ਤੇਰੀ ਕੀ ਖੂਬੀ ਬਹੁਤ
ਯਾਰ ਕਮਾਲ ਦੀ ਗੱਲ ਆ ਯਾਰ।
ਹਾਂ, ਨਹੀਂ ਨਹੀਂ, ਆ ਲੈ ਲੈ ਲੈ।
ਲੈ ਖੂਬੀ ਹੈਗੀ ਹੈਗੀ।
ਹੈਗੀ ਆ।
ਮੈਂ ਪੰਜ ਰੁਪਏ ਪਿੱਛੇ ਭੱਜ
ਖੋਲ ਖੋਲ ਲਾ ਯਾਰ।
ਓਏ
ਆਪਦੀ ਆਪਦੀ ਕਰਾ ਲਓ ਯਾਰ, ਚੱਲ ਖੋਲ ਲੈ ਯਾਰ।
ਮੈਂ ਤਾਂ ਉਹਨੂੰ ਕਹਿਣ ਲੱਗਿਆ ਸੀਗਾ।
ਓਏ ਆਪਦੀ ਆਪਦੀ ਕਰਾ ਲਈ ਯਾਰ ਚਾਚਾ ਕੁਛ
ਮੈਂ ਵੱਡਾ ਬੱਕਰਾ ਦਿੱਤਾ ਮੈਂ। ਪਰਚੀ ਨਹੀਂ ਕਰਾਉਣੀ, ਪਰਚੀ ਨਹੀਂ ਕਰਾਉਣੀ, ਮੈਂ ਹੁਣ ਵੀ ਕਹਿਤਾ ਤੈਨੂੰ ਆ ਵੀ ਸੁਣ ਲਾ ਵਿੱਚ।
ਅੱਜ ਦਾ ਆਪਦਾ ਸੌ ਦੇਣਾ।
ਪਰਚੀ ਨਹੀਂ ਕਰਾਉਣੀ।
ਯਾਰ ਲੈ ਯਾਰ, ਲੈ ਯਾਰ, ਉਮੀਦ ਆ ਯਾਰ, ਉਮੀਦ।
ਉਹ ਕੋਈ ਨਹੀਂ ਤਾਇਆ, ਕੋਈ ਨੀ।
ਚੱਲ ਵੀ ਕੇਵਲ ਨੂੰ ਦਵਾਤਾ ਆ ਬੱਕਰਾ। ਰੋਕੀ ਬਾਈ ਕੇਵਲ। ਲੈ ਵੀ ਅੰਕਲ ਤਾਰੇ ਤੋਂ ਪਚੱਤਰ ਸੌ ਚ ਲਿਖਾਈ ਪੈ ਕੇ ਤੈਨੂੰ ਸਤੱਤਰ ਸੌ ਚ ਹੀ ਵੜ ਗਿਆ ਬਾਈਆਂ।
ਓਏ ਕੋਈ ਨਹੀਂ ਯਾਰ।
ਪੈਸੇ ਗਿਣ ਲਾ ਪੈਸੇ ਜੱਗੀ, ਮਾੜਾ ਜਿਹਾ ਘੇਰਾ ਖੁੱਲਾ ਕਰ ਲਿਆ ਕਰੋ ਯਾਰ ਬਾਈ।
ਫੜਾ ਇੱਧਰ ਆਇਆ ਨੇੜੇ।
ਹਾਂ।
ਸੰਜੂ ਨੂੰ ਇੱਧਰ ਲਿਆਓ।
ਸੰਜੂ ਗਾਂ ਜਾ।
ਗਾਂ ਹੋ ਸੰਜੂ।
ਸੌ ਮੋੜੇ ਦੇ ਚੋਂ
ਲੈ ਰੁਪਈਆਂ ਤੇ ਧਿਆਨ ਧਾਰ।
ਹਾਂ, ਜਿਹੜੀ ਗੱਲ ਆ।
ਲੋੜੀ ਆ ਤੋਂ ਇੱਕ, ਦੋ, ਤਿੰਨ।
ਐਵੇਂ ਨਖਰੇ ਕਰਦੇ ਫਿਰਦੇ ਤੂੰ।
ਠੀਕ ਹੈ, ਕਿਹਨੂੰ ਦਵਾ ਦਾ?
ਦੋਨਾਂ ਦੀ ਕੁੰਭ ਰਾਸ਼ੀ ਰਲ ਗਈ, ਸੰਜੂ ਸੰਜੇ ਬਸ।
ਠੀਕ ਆ, ਸੰਜੂ ਸੰਜੇ, ਠੀਕ ਆ। ਜੱਗੀ, ਕਿਹੜਾ ਸੀਗਾ ਜਾਨਵਰ? ਜਾਨਵਰ ਕਿਹੜਾ?
ਬੱਕਰਾ ਦਵਾ ਦਾ ਆ।
ਓਕੇ, ਲੈ ਵੀ ਆ ਬੱਕਰੇ ਦਾ ਸੌਦਾ ਹੋਇਆ।
ਦੇਣਾ ਨਾ ਬਾਬੇ ਨੇ ਦੇਣੀਆਂ ਰੋਟੀਆਂ।
ਵਿੱਚ ਜੇ ਦੇ ਦੂਗਾ।
ਤੂੰ ਲਈ ਆ ਜੱਗੂ?
हाँ, आपा ਲਈ ਆ।
ਗੱਲ ਨਹੀਂ ਬੜੀ ਯਾਰ।
ਲੈ ਲਈ ਬਸ। हमने तुमने देखी गरीब आदमी।
ਬਸ ਜੱਗੂ ਦੇ ਨਾਂ ਤੇ ਪਰਚੀ
जबान ਤੇ छोड़ दे, पाँच रुपए छोड़ दे।
ਕੋਈ ਚੱਕਰ ਨਹੀਂਗਾ ਯਾਰ।
ਆ ਬੱਕਰੀ ਲੈ ਲਈ ਬਾਈ?
ਹਾਂਜੀ ਹਾਂਜੀ।
ਠੀਕ ਹੈ।
ਚੱਲ ਯਾਰ, ਵਾਧਾ ਕਰੇ ਯਾਰ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਬਾਈ।
ਨਾਲੇ ਬਠੋਰਾ ਵੀ ਦੇ ਦਾ।
ਬਠੋਰੇ ਦੇਊਗੀ ਯਾਰ।
ਸੰਜੂ ਤੋਂ ਲਈ, ਕੀ ਤੋਂ ਲਈ ਇਹ?
ਇਹ ਬਾਈ ਸੰਜੂ ਤੋਂ ਲਈ ਹੈ ਜੀ।
ਸੰਜੂ ਤੋਂ ਲਈ ਸੀ?
ਹਾਂਜੀ, ਹਾਂਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਕਿੰਨੇ ਚ ਸੌਦਾ ਹੋਇਆ ਸੀਗਾ ਕਿ ਗੁਪਤ ਹੀ ਰੱਖਿਆ?
ਹਾਂਜੀ, ਗੁਪਤ ਹੀ ਰੱਖਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਮੈਂ ਲਾ ਲਿਆ ਸੀ ਪਹਿਲਾਂ ਹੀ ਹਿਸਾਬ। ਠੀਕ ਹੈ ਬਾਈ, ਕੋਈ ਗੱਲ ਨਹੀਂ।